ਹੁਸ਼ਿਆਰਪੁਰ ਦੇ ਕਸਬਾ ਟਾਂਡਾ ਦੇ ਵਿੱਚ ਬਿਆਸ ਦਰਿਆ ਦੇ ਵਿੱਚ ਨਹਾਉਣ ਗਏ ਪੰਜ ਨੌਜਵਾਨਾਂ ਦੇ ਵਿੱਚੋਂ ਤਿੰਨ ਦੀ ਡੁੱਬਣ ਕਾਰਨ ਹੋਈ ਮੌਤ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਏ ਸਨ ਨੌਜਵਾਨ। ਦੋ ਨੂੰ ਗੋਤਾਖੋਰਾਂ ਨੇ ਸਮਾਂ ਰਹਿੰਦਿਆਂ ਬਚਾਇਆ। ਪਹਿਲਾਂ ਖੇਤਾਂ ਦੇ ਵਿੱਚ ਮੋਟਰ ਤੇ ਨਹਾਉਣ ਦਾ ਸੀ ਪਲਾਨ, ਪਰ ਬਿਜਲੀ ਨਾ ਹੋਣ ਕਾਰਨ ਬਿਆਸ ਦਰਿਆ ਦੇ ਵਿੱਚ ਨਹਾਉਣ ਪਹੁੰਚੇ ਸੀ ਪੰਜੇ ਦੋਸਤ। ਲਾਪਤਾ ਨੌਜਵਾਨਾਂ ਦੀ ਭਾਲ ਜਾਰੀ।
ਇਕੱਠੇ ਇਕੱਠੇ ਇੱਕੋ ਪਿੰਡ ਦੇ ਨੇ ਸਾਰੇ?
ਇਕੱਠੇ ਆਏ ਜੀ? ਕਿੰਨੇ ਵਜੇ ਆਏ ਸੀ ਸਵੇਰੇ?
10:30 ਵਜੇ ਨਾਲ।
ਨਹਾਉਣ ਲਈ ਆਏ?
ਉਹ ਤਾਂ ਮੋਟਰ ਤੇ ਆਏ ਸੀ, ਉਹ ਮੁੰਡੇ ਨੇ ਸਲਾਹ ਬਣਾਈ, ਕਹਿੰਦਾ ਨਹਾਣਾ ਨਹਾਣਾ।
ਛੋਟੇ ਪਾਣੀ ਨਹਾਉਂਦੇ ਰਹੇ, ਫਿਰ ਉਹ ਕਹਿੰਦੇ ਇੱਥੇ ਨਾ ਡੂੰਘਾ ਹੈ ਨਹੀਂ ਪਾਣੀ, ਉਹ ਅੱਗੇ ਚੱਲ ਗਏ ਫਿਰ। ਤੇ ਫਿਰ ਉੱਧਰ ਤਿੰਨੇ ਜਾਣੇ ਉੱਥੇ ਵੜ ਗਏ, ਆਪਾਂ ਵੜੇ ਨਹੀਂ। ਤੇ ਉਹ ਤਿੰਨੇ ਜਾਣੇ ਇੱਦਾਂ ਹੱਥ 'ਚ ਹੱਥ ਫੜ ਕੇ ਬੈਠੇ ਗਏ ਤੇ ਫਿਰ ਖਲੋਤੇ ਗਏ, ਤੇ ਉਹ ਫਿਰ ਪਾਣੀ ਥੋੜ੍ਹਾ ਤੇਜ਼ ਹੋ ਗਿਆ, ਉਹ ਅੱਗੇ ਰੁੜ੍ਹਨ ਲੱਗ ਪਏ। ਉਹਨੇ ਕਹਿੰਦੇ ਬਚਾਓ। ਫਿਰ ਆਪਾਂ ਕਿਹਾ ਆਪਾਂ ਜੇ ਆਈਏ ਫਿਰ ਆਪਾਂ ਵੀ ਡੁੱਬ ਜਾਣਾ।
ਸਰਹੱਦੀ ਜ਼ਿਲ੍ਹੇ ਤਰਨਤਾਰਨ ਦੇ ਪਿੰਡ ਧੁੰਦਾ ਵਿੱਚ 25 ਜ਼ਿੰਦਾ ਬੰਬ ਮਿਲਣ ਦੇ ਨਾਲ ਦਹਿਸ਼ਤ ਦਾ ਮਾਹੌਲ। ਪਿੰਡ ਦੇ ਹੀ ਇੱਕ ਸ਼ਖਸ ਨੇ ਬਿਆਸ ਦਰਿਆ ਦੇ ਕੰਢੇ ਉੱਤੇ ਵੇਖੇ ਸਨ ਬੰਬ। ਮੌਕੇ ਉੱਤੇ ਪਹੁੰਚੇ ਸੀਨੀਅਰ ਪੁਲਿਸ ਅਧਿਕਾਰੀ ਅਤੇ ਬੰਬ ਡਿਸਪੋਜ਼ਲ ਦਸਤਾ। ਫੌਜ ਦੇ ਦੱਸੇ ਜਾ ਰਹੇ ਨੇ ਬੰਬ। ਅਧਿਕਾਰੀਆਂ ਦੇ ਮੁਤਾਬਕ 1970 ਵਿੱਚ ਪਿੰਡ ਦੇ ਨੇੜੇ ਫੌਜ ਨੇ ਲਗਾਇਆ ਸੀ ਕੈਂਪ।
ਦਹਿਸ਼ਤ ਦੀ ਜਿਹੜੀ ਮਾਹੌਲ ਵਾਲੀ ਗੱਲ ਆ, ਉਹ ਤੇ ਕੁਛ ਨਾ ਕੁਛ ਹੁੰਦਾ ਹੀ ਹੈਗਾ ਵੀ ਇਹ ਜਿਹੜੇ ਜਿੰਦਾ ਬੰਬ ਮਿਲੇ ਆ, ਭਾਵੇਂ ਇਹ ਪੁਰਾਣੇ ਹੀ ਆ, ਕੋਈ 65 71 ਦੇ ਉਸ ਟਾਈਮ ਦੀ ਛਾਣਮਾਰੀ ਹੁੰਦੀ ਰਹੀ, ਉਦੋਂ ਦੇ ਜਿਹੜੇ ਪਾਏ ਗਏ ਦੱਸਦੇ ਨੇ, ਕਿਉਂਕਿ ਜੰਗਾਲ ਜੰਗੂਲ ਲੱਗਾ ਵਾ ਕੁਛ, ਪਰ ਫਿਰ ਵੀ ਜਿਹੜਾ ਇਹਦਾ ਡਰ ਤੇ ਹੁੰਦਾ ਹੀ ਆ ਵੀ ਇਹ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਜਿਹੜੀ।
ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਬਈ ਇੱਥੇ, ਮਤਲਬ ਉਦੋਂ ਥੋੜ੍ਹੀ ਮਾਤਰਾ 'ਚ ਪਹਿਲਾਂ ਮਿਲੇ। ਉਹ ਤੋਂ ਬਾਅਦ ਫਿਰ ਸਰਚ ਕਰਨ 'ਤੇ ਇਹਨਾਂ ਦੇ ਪਹਿਲਾਂ 23 ਬੰਬ ਬਰਾਮਦ ਹੋਏ, ਦੋ ਫਿਰ ਦੁਬਾਰਾ ਸਰਚ ਕੀਤੀ, ਫਿਰ 25 ਬੰਬ ਹੋ ਗਏ ਉਹਨਾਂ ਦੀ ਕੁਆਂਟੀਟੀ। ਅਤੇ ਅਸੀਂ PAP ਤੋਂ ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਮੰਗਾਈ ਹੈ, ਉਹ ਆ ਰਹੀ ਹੈ ਅਤੇ ਉਹ ਦੇਖ ਕੇ ਇਹਨਾਂ ਦੇ ਹਾਲਾਤ ਅਤੇ ਇਹਨੂੰ ਡਿਸਟਰੋਏ ਕਰਾ ਦਾਂਗੇ।
ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਦੁੱਧ ਨਾਲ ਭਰੇ ਟੈਂਕਰ ਅਤੇ ਕਰੂਜ਼ਰ ਗੱਡੀ ਦੀ ਆਹਮੋ ਸਾਹਮਣੇ ਹੋਈ ਟੱਕਰ। ਕਰੂਜ਼ਰ ਸਵਾਰ 15 ਲੋਕਾਂ ਦੇ ਵਿੱਚੋਂ 4 ਦੀ ਮੌਤ, ਕਰੀਬ ਇੱਕ ਦਰਜਨ ਲੋਕ ਜ਼ਖਮੀ। ਦੋ ਗੰਭੀਰ ਜ਼ਖਮੀਆਂ ਨੂੰ ਬਠਿੰਡਾ ਸਿਵਲ ਹਸਪਤਾਲ ਕੀਤਾ ਗਿਆ ਰੈਫਰ, ਬਾਕੀ ਸਥਾਨਕ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ। ਹਾਦਸੇ ਦੀ ਚਪੇਟ ਵਿੱਚ ਆਉਣ ਨਾਲ ਇੱਕ ਸਫਾਰੀ ਕਾਰ ਵੀ ਪਲਟੀ। ਰੋਡ ਦੇ ਉੱਤੇ ਬਣੇ ਸਪੀਡ ਬ੍ਰੇਕਰ ਨੂੰ ਦੱਸਿਆ ਜਾ ਰਿਹਾ ਹੈ ਹਾਦਸੇ ਦੀ ਵਜ੍ਹਾ।
ਅਸੀਂ ਭੋਗ ਤੇ ਜਾ ਰਹੇ ਸੀ ਹਰੀਨੌ, ਛੋਟੇ ਮੇਰੀ ਸੱਸ ਦੇ ਭੋਗ ਤੇ ਜਾ ਰਹੇ ਸੀਗੇ ਤੇ ਅਸੀਂ ਗੱਡੀ ਵਾਲਾ ਸਾਡਾ ਬਿਲਕੁਲ ਹੌਲੀ ਸੀਗਾ, ਕੋਈ ਬਾਹਲਾ ਤੇਜ਼ ਨਹੀਂ ਸੀ। ਉਹ ਇੱਥੇ ਮੋੜ ਪੈਂਦਾ ਜੀ ਸਾਬੋ ਤਲਵੰਡੀ, ਇਸ ਤੇ ਕੱਸੀ ਵਾਲੇ ਮੋੜ ਤੇ, ਤੇ ਉਧਰੋਂ ਜੀ ਟਰੱਕ ਆਉਂਦਾ ਗਾ। ਟਰੱਕ ਬਹੁਤ ਤੇਜ਼ ਸਰਫ ਆ ਰਿਹਾ ਸੀਗਾ, ਜਿਹਦੇ ਕਾਰਨ ਕਰਕੇ ਟਰੱਕ ਵਾਲੇ ਨੇ ਸਿੱਧੀ ਸਾਡੇ ਵਿੱਚ ਮਾਰੀ। ਅਸੀਂ ਆਪਦੀ ਸਾਈਡ ਤੇ ਸੀ ਜੀ, ਸਾਡੀ ਗੱਡੀ ਸਾਈਡ ਤੇ ਸੀਗੀ।
ਕਰੂਜ਼ ਤੇ ਆ ਰਹੇ ਸੀ, ਅੱਗੋਂ ਇੱਕ ਕੋਈ ਦੁੱਧ ਵਾਲਾ ਟੈਂਕਰ ਆਇਆ, ਉੱਥੇ ਹੰਪ ਹੈ, ਹੰਪ ਦੀਦਾ ਨਹੀਂ ਕਿਸੇ ਨੂੰ, ਬਲੈਂਕ ਸਕੂਲ ਦੇ ਗੇਟ ਦੇ ਸਾਹਮਣੇ। ਉਹ ਕਿਤੇ ਉਹਨੂੰ ਇੱਕ ਇੱਕ ਹੰਪ ਟੱਪ ਗਿਆ, ਦੂਜੇ ਹੰਪ ਦੇ ਟੱਪਣ ਤੋਂ ਪਹਿਲਾਂ ਉਹਨੂੰ ਜਦੋਂ ਬ੍ਰੇਕ ਮਾਰੇ ਉਸਨੇ, ਇਹ ਗੱਡੀ 'ਚ ਵੱਜਿਆ ਸਿੱਧਾ।
ਦੇਖੋ ਜੀ, ਇਹ ਤਾਂ ਕਸੂਰ ਤਾਂ ਜਿਹੜਾ ਹੈਗਾ ਬਾਅਦ 'ਚ ਜਿਹੜੀ ਹੈਗੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਸ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕਿਹਦਾ ਕਸੂਰ ਸੀਗਾ। ਤੇ ਜਿਹੜਾ ਜਿੰਨੇ ਵੀ ਆਪਣੇ ਆਪਣੇ ਸੀਰੀਅਸ ਇੰਜਰਡ ਹੈ ਜਾਂ ਜ਼ਖਮੀ ਹੋਏ ਹੈ, ਉਹਨਾਂ ਦਾ ਜਿਹੜਾ ਹੈ ਇਲਾਜ ਸਰਕਾਰ ਵੱਲੋਂ ਕਰਵਾਇਆ ਜਾਊਗਾ। ਡੀਸੀ ਸਾਹਿਬ ਨੇ ਆਪਣੇ ਹੁਕਮ ਕਰਤਾ ਹੈਗਾ ਕਿ ਜੋ ਵੀ ਉਹਨਾਂ ਦਾ ਇਲਾਜ ਹੋਊਗਾ, ਸਰਕਾਰ ਵੱਲੋਂ ਹੋਊਗਾ।
ਧਰਮਸ਼ਾਲਾ ਟੈਸਟ ਦੇ ਦੂਜੇ ਦਿਨ ਭਾਰਤ ਨੇ 6 ਵਿਕਟਾਂ ਗਵਾ ਕੇ ਬਣਾਏ 248 ਰਨ। ਭਾਰਤ ਵੱਲੋਂ KL Rahul ਨੇ 60 ਤੇ ਪੁਜਾਰਾ ਨੇ 57 ਰਨ ਦੀ ਖੇਡੀ ਪਾਰੀ। ਆਸਟ੍ਰੇਲੀਆ ਦੇ ਨਾਥਨ ਲੋਏ ਨੇ 67 ਰਨ ਦੇ ਕੇ ਝਟਕੇ ਭਾਰਤ ਦੇ 4 ਵਿਕਟ। ਦੂਜੇ ਦਿਨ ਦਾ ਖੇਡ ਖਤਮ ਹੋਣ ਤੱਕ ਰਿਧੀਮਾਨ ਸਾਹਾ 10 ਅਤੇ ਰਵਿੰਦਰ ਜਡੇਜਾ 16 ਰਨ ਬਣਾ ਕੇ ਕ੍ਰੀਜ਼ ਦੇ ਉੱਤੇ ਮੌਜੂਦ। ਆਸਟ੍ਰੇਲੀਆ ਨੇ ਪਹਿਲੀ ਇਨਿੰਗ ਦੇ ਵਿੱਚ ਬਣਾਏ ਸੀ 300 ਰਨ। ਦੇਸ਼ ਵਿਦੇਸ਼ ਦੇ ਵਿੱਚ ਸ਼ਰਧਾ ਨਾਲ ਮਨਾਇਆ ਗਿਆ ਸੱਤਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਰਾਏ ਜੀ ਦਾ ਗੁਰਤਾ ਗੱਦੀ ਦਿਵਸ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਗੁਰਤਾ ਗੱਦੀ ਦਿਹਾੜੇ ਨੂੰ ਵਾਤਾਵਰਣ ਦਿਵਸ ਵਜੋਂ ਮਨਾਇਆ ਗਿਆ। ਅੰਮ੍ਰਿਤਸਰ ਵਿੱਚ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਬਾਗ ਦੇ ਵਿੱਚ ਫੁੱਲਦਾਰ ਅਤੇ ਸਦਾਬਹਾਰ ਹਰਿਆਲੀ ਵਾਲੇ ਲਗਾਏ ਗਏ ਬੂਟੇ। ਗੁਰੂ ਜੀ ਦੇ ਜਨਮ ਸਥਾਨ ਕੀਰਤਪੁਰ ਸਾਹਿਬ ਦੇ ਗੁਰਦੁਆਰਾ ਸ਼ੀਸ਼ ਮਹਿਲ ਵਿੱਚ ਪਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ।